ਸਦਰਨ California ਤੋਂ ਆ ਰਹੀ ਹੈ। ਸਰੋਤਿਆਂ ਨੂੰ ਯਾਦ ਹੋਊਗਾ, ਇੱਕ ਹਰਜੀਤ kaur ਨਾਮ ਦੀ ਬੀਬੀ ਜਦੋਂ ਤਿਹੱਤਰ ਸਾਲਾਂ ਦੀ ਡਿਪੋਰਟ ਕੀਤੀ ਗਈ ਸੀ ਇੱਥੋਂ ਬੇ ਏਰੀਏ ਤੋਂ, ਤੇ ਉਹ ਪ- ਕਾਫੀ ਜਿਹੜਾ ਉਹਦਾ ਗਲੋਬਲੀ ਜਿਹੜਾ ਨਿਊਜ਼ ਆਈ ਸੀ ਵੀ ਅ, ਦੇਖੋ ਇਹ ਇੰਨੇ ਸਾਲਾਂ ਤੋਂ ਰਹਿ ਰਹੀ ਸੀ, ਧੱਕਾ ਹੋਇਆ ਉਹਦੇ ਨਾਲ, ਅ, ਤੇ ਸ਼ੈਕਲਸ ਲਾ ਕੇ ਉਹਨੂੰ ਡਿਪੋਰਟ ਕੀਤੀ ਗਈ ਹੈਗੀ ਆ। ਹੁਣ ਇੱਕ ਹੋਰ ਪੰਜਾਬੀ ਮੂਲ ਦੀ ਬੀਬੀ ਜਿਹੜੀ ਆ, ਉਹ Long Beach ਤੋਂ ਡਿਟੇਨ ਕੀਤੀ ਗਈ ਆ, ਅ, ਜੋ ਕਿ ਉਹ ਵੀ ਉੱਨੀ ਸੌ ਚੁਰਾਨਵੇਂ ਤੋਂ ਇੱਥੇ ਰਹਿ ਰਹੀ ਸੀ ਯੂ ਐਸ ਏ ਦੇ ਵਿੱਚ, ਅ, ਤੇ ਗ੍ਰੀਨ ਕਾਰਡ ਦੀ ਇੰਟਰਵਿਊ ਲਈ ਜਦੋਂ ਗਈ ਤੇ ਉਸ ਨੂੰ ਅਰੈਸਟ ਕਰ ਲਿਆ ਗਿਆ ਹੈਗਾ। ਬਬਲੀ kaur Long Beach ਲੌਂਗ ਰਹਿਣ ਵਾਲੀ ਆ Long Beach ਤੋਂ, ਤੇ ਉੱਥੇ ਉਹਨਾਂ ਦਾ ਇੱਕ ਰੈਸਟੋਰੈਂਟ ਵੀ ਹੈਗਾ ਆ। ਉੱਨੀ ਸੌ ਚੁਰਾਨਵੇਂ ਤੋਂ ਕਹਿੰਦੇ ਵੀ Long Beach ਦੇ ਵਿੱਚ Nataraj Cuisine of India and Nepal ਇਹ ਨਾਮ ਦਾ ਜਿਹੜਾ ਰੈਸਟੋਰੈਂਟ ਆ, ਉਹ ਰਨ ਕਰ ਰਹੀ ਆ। ਤੇ ਅ, ਉਹਨਾਂ ਦੇ ਤਿੰਨ ਬੱਚੇ ਆ। ਅ, ਇੱਕ ਚੌਂਤੀ ਸਾਲਾਂ ਦੀ ਬੱਚੀ ਜਿਹੜੀ ਆ, ਅ, ਉਹਦੇ ਕੋਲ ਲੀਗਲ ਸਟੇਟਸ ਆ ਡਾਕਾ ਦੇ ਅੰਡਰ, ਤੇ ਉਹਦਾ ਓਲਡਰ ਬ੍ਰਦਰ ਤੇ ਸਿਸਟਰ ਜਿਹੜੇ ਦੋਨੋਂ ਸਿਟੀਜ਼ਨ ਆ। ਤੇ ਉਹਦੀ ਜਿਹੜੀ ਪਟੀਸ਼ਨ ਆ ਬਬਲੀ kaur ਦੀ, ਆਲਰੇਡੀ ਅਪਰੂਵ ਹੋ ਗਈ ਸੀ, ਅ, ਤੇ ਉਹ ਜਦੋਂ ਇੰਟਰਵਿਊ ਦੇ ਲੱਗ- ਲਈ ਗਈ ਗ੍ਰੀਨ ਕਾਰਡ ਦੇ ਲਈ, ਉੱਥੋਂ ਉਸ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਤੇ ਆਈਸ ਵਾਲੇ ਜਿਹੜੇ ਆ ਉਹ ਚੱਕ ਕੇ ਲੈ ਗਏ ਹੈਗੇ ਆ। ਅ, ਹਜੇ ਤੱਕ ਉਹਦਾ ਕਹਿੰਦੇ ਵੀ ਪਤਾ ਨਹੀਂ ਲੱਗ ਰਿਹਾ ਵੀ ਕੀ ਚੱਕਰ ਚੱਲ ਰਿਹਾ ਹੈਗਾ। ਅ, ਸੋ ਉਹਨਾਂ ਨੇ ਪਰਿਵਾਰ ਨੇ ਇੱਕ ਦੋ ਵਾਰ ਗੱਲਬਾਤ ਤਾਂ ਕੀਤੀ ਹੈਗੀ ਆ, ਪਰ ਸੁਣਵਾਈ ਕੋਈ ਨਹੀਂ ਹੈਗੀ। Long Beach ਦੇ ਕਾਂਗਰਸਮੈਨ ਰਾਬਰਟ ਗਰਸੀਆ ਨੇ ਵੀ ਸਟੇਟਮੈਂਟ ਜਾਰੀ ਕੀਤੀ ਆ ਅ, ਵੀ ਇਹ ਜਿਹੜਾ ਇੱਕ ਤਰ੍ਹਾਂ ਨਾਲ ਜਿਹੜਾ ਐਕਸ਼ਨ ਕੀਤਾ ਗਿਆ ਬਹੁਤ ਹੀ ਮਾੜਾ ਆ। ਜਦੋਂ ਉਹ ਚੁਰਾਨਵੇਂ ਤੋਂ ਇੱਥੇ ਰਹਿ ਰਹੀ ਸੀ ਤੇ ਉਹਦੀ ਹੁਣ ਗ੍ਰੀਨ ਕਾਰਡ ਦੀ ਇੰਟਰਵਿਊ ਸੀ, ਹੁਣ ਉਸ ਟਾਈਮ ਦੇ ਉੱਤੇ ਜਿਹੜਾ ਉਹਨੂੰ ਚੱਕ ਲਿਆ ਗਿਆ ਉਹਨਾਂ ਦਾ। ਅ, ਹਾਲਾਂਕਿ ਉਹ ਉਸ ਏਰੀਏ ਦੇ ਵਿੱਚ ਪੰਜਾਬੀ ਕਮਿਊਨਿਟੀ ਘੱਟ ਆ, ਪਰ ਉਹ ਕਾਫੀ ਪਪੂਲਰ ਉਹਨਾਂ ਦਾ ਜਿਹੜਾ ਰੈਸਟੋਰੈਂਟ ਆ, ਸੋ ਸਾਰੀ ਕਮਿਊਨਿਟੀ ਜਿਹੜੀ ਆ ਉਹ ਉਹਨਾਂ ਦੇ ਨਾਲ ਆ। ਸੋ ਕਾਂਗਰਸਮੈਨ ਨੇ ਇਹ ਕਿਹਾ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸ ਤਰ੍ਹਾਂ ਜਿਹੜਾ ਆ ਅ, ਇਸ ਉਸ ਨੂੰ ਜਿਹੜਾ ਬਚਾਇਆ ਜਾ ਸਕੇ। ਕਹਿੰਦੇ ਵੀ ਜਿਹੜੇ ਇਦਾਂ ਦੇ ਹੋਰਿਫਿਕ ਐਕਸ਼ਨਸ ਆ ਅ, ਉਹ ਆਈਸ ਵੱਲੋਂ ਕੀਤੇ ਜਾ ਰਹੇ ਆ, ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਵੱਲੋਂ, ਅ, ਤੇ ਇਹ ਟੈਰਰਾਈਜ਼ ਕਰ ਰਹੇ ਆ ਹਾਰਡ ਵਰਕਿੰਗ ਤੇ good people who are trying to make our community a better place. ਤੇ ਅ, ਉਹਨਾਂ ਨੇ ਕਿਹਾ ਵੀ ਲੋਕਾਂ ਨੂੰ ਬੋਲਣਾ ਚਾਹੀਦਾ, ਸਟੋਰੀ ਆਪਣੀ ਦੱਸਣੀ ਚਾਹੀਦੀ ਹੈਗੀ ਆ। ਇਹ ਕਾਂਗਰਸਮੈਨ ਜਿਹੜੇ ਆ ਰਾਬਰਟ ਗਰਸੀਆ, ਉਹਨਾਂ ਨੇ ਜਿਹੜੀ ਸਟੇਟਮੈਂਟ ਆ ਉਹ ਜਾਰੀ ਕੀਤੀ ਹੈਗੀ ਆ। ਅ, ਇਹਨੂੰ ਵੀ ਸੇਮ ਉਦਾਂ ਹੀ ਕਹਿੰਦੇ ਵੀ ਅ, ਇੱਕ ਵੈਨ ਦੇ ਵਿੱਚ ਜਦੋਂ ਉੱਥੋਂ ਅਰੈਸਟ ਕੀਤਾ ਗਿਆ ਅ, ਸੈਂਟਾ ਐਨਾ ਤੋਂ, ਅ, ਜਿੱਥੇ ਇੰਟਰਵਿਊ ਸੀਗੀ, ਵੈਨ ਦੇ ਵਿੱਚ ਜਿੱਥੇ ਬੰਦੇ ਸੀਗੇ ਉਸ ਵੈਨ ਦੇ ਵਿੱਚ ਉਹਨਾਂ ਦੇ ਨਾਲ ਲਿਜਾਇਆ ਗਿਆ ਤੇ ਉਹਦੇ ਵੀ ਹੱਥ ਪੈਰ ਜਿਹੜੇ ਆ ਉਹ ਉਹਨਾਂ ਦੇ ਚੇਨਾਂ ਲਾਈਆਂ ਹੋਈਆਂ ਸੀਗੀਆਂ। ਇਹ ਜੋ ਜੋਤੀ ਆ ਉਹਦੀ, ਬਬਲੀ kaur ਦੀ ਬੇਟੀ, ਉਹਨੇ ਸਟੇਟਮੈਂਟ ਜਾਰੀ ਕੀਤੀ ਹੈਗੀ ਆ।
ਜੀ ਬਿਲਕੁਲ। ਤੇ ਅ, ਹਰਜੋਤ ਸਿੰਘ ਜੀ, ਅਗਲੀ ਜਿਹੜੀ ਖਬਰ ਆ ਉਹ ਆ ਰਹੀ ਆ ਅ, ਉਹ।